ਪਰ ਸਵਾਲ ਸਾਡੇ ਉਹੀ ਸਰਕਾਰ ਨੂੰ ਹੁੰਦੇ ਆ ਕਿ ਜਿਹੜੇ ਬੰਨ ਹਰ ਸਾਲ ਟੁੱਟਦੇ, ਉਹਨਾਂ ਨੂੰ ਪੱਕਾ ਕਿਉਂ ਨਹੀਂ ਕੀਤਾ ਜਾ ਰਿਹਾ?
ਇਹਦੀ ਤੇ ਵੀ ਹੁਣ ਇਹ ਹੋਊਗਾ ਵੀ ਕਿਉਂ ਨਹੀਂ ਹੋਇਆ, ਕਿੰਨਾ ਕੁਝ ਕਿਉਂ ਨਹੀਂ ਹੋਇਆ, ਜ਼ਰੂਰ ਕਰਾਂਗੇ।
ਮਤਲਬ ਤੁਸੀਂ ਜਾਂਚ ਕਰਨੀ ਆ ਉਹ ਚੀਜ਼ ਦੀ।
ਯਾਰ, ਇਹਦੀ ਤਾਂ ਹੁਣ ਜਦੋਂ ਕੋਈ ਚੀਜ਼ ਆਫਤ ਆਉਂਦੀ, ਉਸ ਤੋਂ ਬਾਅਦ ਕਰੀ ਜਾਂਦੀ, ਇਹਦੇ 'ਚ ਕੀ ਗੱਲ ਆ? ਜੇ ਤੈਨੂੰ ਕੋਈ ਬਿਮਾਰੀ, ਤੈਨੂੰ ਕੈਂਸਰ ਹੋ ਜਾਏ ਤਾਂ ਕੈਂਸਰ ਦਾ ਇਲਾਜ ਕਰਿਆ ਜੂ, ਜੇ ਸ਼ੂਗਰ ਆ ਤਾਂ ਸ਼ੂਗਰ ਦਾ ਕਰਿਆ ਜੂ। ਪਹਿਲਾਂ ਤਾਂ ਨਹੀਂ ਟੀਕਾ ਕੈਂਸਰ ਦਾ ਲਾ ਦੇ।
ਪਰ ਜਿਹੜਾ ਕੈਂਸਰ ਪਹਿਲਾਂ ਆ ਚੁੱਕਿਆ ਇੱਥੇ, ਉਹ ਤੇ
ਕੁਝ ਕਰੀ ਜਾ ਕਾਕਾ, ਇਹ ਨਹੀਂ ਗੱਲਾਂ ਹੁੰਦੀਆਂ। ਵੇਖੋ, ਲੱਗੇ ਹੋਏ ਆ, ਇਹ ਹੁਣ ਇੱਕ ਵਾਰੀ ਬੇਵਸੀ ਆ, ਇਸ ਦੇ ਆਪਾਂ ਸਾਰੇ ਇੱਕ ਦੂਸਰੇ ਦਾ ਸਾਥ ਦੇਈਏ, ਠੀਕ ਹੈ ਨਾ? ਜਿਹੜਾ ਫਰਜ਼ ਬਣਦਾ।
ਜੀ ਜੀ, ਧੰਨਵਾਦ ਤੁਹਾਡਾ। ਜਿਵੇਂ ਮੁੱਖ ਮੰਤਰੀ ਸਾਹਿਬ ਨੇ ਕਿਹਾ ਕਿ ਸਪੈਸ਼ਲ ਗਰਦੌਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ ਹੁਣ।
ਜੀ, ਸਾਰਾ ਥੋੜਾ ਜਿਹਾ ਹੋਣ ਦੇ ਸਾਰਿਆਂ ਨੂੰ।
ਇੱਕ ਸਵਾਲ ਹੋਰ ਹੈ, ਜਿੱਦਾਂ ਸਰਕਾਰ ਨੇ ਆਖਿਆ ਸੀ ਕਿ ਬੱਕਰੀ ਮੁਰਗੀ ਦਾ ਵੀ ਮਿਲਿਆ ਕਰੋ, ਕਿ ਉਹ ਵੀ ਲਿਖ ਰਹੇ ਹੋ ਗਰਦੌਰੀ ਵਿੱਚ ਤੁਸੀਂ?
ਪਸ਼ੂਆਂ ਦਾ ਵੀ ਹੁੰਦਾ ਇਹਦੇ ਚ, ਮਕਾਨਾਂ ਦਾ ਵੀ ਹੁੰਦਾ। ਹੁਣ ਤੁਹਾਡਾ ਵੀ ਫਰਜ਼ ਹੈ ਤੇ ਸਾਡਾ ਵੀ ਫਰਜ਼ ਹੈ। ਹੁਣ ਆਪਾਂ ਦਰਦਾਂ ਨੂੰ ਚੇੜੀਏ ਨਾ, ਹੁਣ ਦਰਦਾਂ ਨੂੰ ਮਰਮ ਲਾਉਣ ਵਾਸਤੇ ਇੱਕ ਦੂਸਰੇ
ਨਹੀਂ, ਅਸੀਂ ਮਰਮ ਲਾਉਣੀ, ਸਾਡਾ ਟਰੱਕ ਫਸਿਆ, ਰਾਸ਼ਨ ਲੈ ਕੇ।
ਮੁਰਗੀ ਕੁਕੜੀ ਦੀਆਂ ਗੱਲਾਂ ਨਾ।
ਅਸੀਂ ਪੱਤਰਕਾਰਾਂ ਵੱਲੋਂ ਰਾਸ਼ਨ ਦਾ ਟਰੱਕ ਭਰ ਕੇ
ਨਹੀਂ, ਮੈਂ ਚੰਗੀ ਗੱਲ ਆ ਜੇ ਤੁਹਾਨੂੰ, ਤੁਸੀਂ ਵੀ ਇੱਕ ਹਿੱਸਾ, ਮੈਂ ਤਾਂ ਪੱਤਰਕਾਰ ਉੱਤੋਂ ਨਹੀਂ, ਪੱਤਰਕਾਰ ਵੀ ਇਨਸਾਨ ਹੀ ਬੰਦੇ ਚੋਂ।
ਹਾਂ, ਪਰ ਸਵਾਲ ਸਾਡੇ ਉਹੀ ਸਰਕਾਰ ਨੂੰ ਹੁੰਦੇ ਆ ਕਿ ਜਿਹੜੇ ਬੰਨ ਹਰ ਸਾਲ ਟੁੱਟਦੇ, ਉਹਨਾਂ ਨੂੰ ਪੱਕਾ ਕਿਉਂ ਨਹੀਂ ਕੀਤਾ ਜਾ ਰਿਹਾ?